ਸਤਿ ਸ਼੍ਰੀ ਅਕਾਲ ਜੀ, Simran butique 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸਭ ਤੋਂ ਪਹਿਲਾਂ ਜੀ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਤਾਂ ਜੋ ਆਉਣ ਵਾਲੀ ਵੀਡੀਓ ਦੀ ਅਪਡੇਟ ਤੁਹਾਡੇ ਤੱਕ ਪਹੁੰਚਦੀ ਰਹੇ ਜੀ। ਅੱਜ ਵਾਲੇ ਸੂਟ ਬਹੁਤ ਹੀ ਪਿਆਰੇ ਸੂਟ ਹੈ ਜੀ। 1000 ਰੁਪਿਆ ਪੂਰਾ ਸੂਟ ਤੁਹਾਨੂੰ ਘੱਟ ਰੇਟ ਵਿੱਚ ਮਿਲੂਗਾ। ਚੈੱਕ ਕਰੀ ਜਾਓ, ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ, ਕੋਈ ਸੂਟ ਛੱਡਣ ਵਾਲਾ ਨਹੀਂ ਹੈਗਾ। ਸਭ ਤੋਂ ਪਹਿਲੇ ਸੂਟ ਚੈੱਕ ਕਰੋ ਜੀ, ਪਸ਼ਮੀਨਾ ਦਾ ਤੁਹਾਨੂੰ ਸੂਟ ਮਿਲੂਗਾ। ਪਸ਼ਮੀਨਾ ਵੂਲ ਸੂਟ ਹੈ ਜੀ, ਘੇਰੇ ਤੇ ਬਹੁਤ ਹੀ ਬਿਊਟੀਫੁਲ ਵਰਕ ਹੈ ਜੀ, ਬਹੁਤ ਸੋਹਣਾ ਪ੍ਰਿੰਟ ਬਣਿਆ ਹੋਇਆ ਵਿੱਚ, ਬਹੁਤ ਪਿਆਰੀ ਤੁਹਾਨੂੰ ਖੁੱਲੀ ਡੁੱਲੀ ਨਾਲ ਸ਼ਾਲ ਮਿਲੂਗੀ ਪਸ਼ਮੀਨੇ ਦੀ। ਬਹੁਤ ਜ਼ਿਆਦਾ ਸੋਹਣਾ ਸੂਟ ਹੈ ਜੀ। ਅੱਜ ਦਾ ਰੇਟ ਓਨਲੀ sunday sale ਹੈਗਾ ਜੀ 1880। ਇਹੀ ਸੂਟ ਜੇ ਤੁਸੀਂ ਸੰਡੇ ਤੋਂ ਪਹਿਲਾਂ ਜਾਂ ਸੰਡੇ ਤੋਂ ਬਾਅਦ ਮੇਰੇ ਤੋਂ ਬਾਏ ਕਰਦੇ ਆ ਤਾਂ ਸੂਟ ਦਾ ਪ੍ਰਾਈਜ਼ ਹੈਗਾ 2240। ਅੱਜ ਦੀ ਵੀਡੀਓ ਦੇਖ ਕੇ ਤੁਸੀਂ ਸੂਟ ਸਿਲੈਕਟ ਕਰੋ, ਸੂਟ ਦਾ ਪ੍ਰਾਈਜ਼ ਹੈਗਾ ਜੀ 1880। ਅਗਲਾ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਸੂਟ ਹੈ ਜੀ। ਸ਼ਿਮਰ ਟਿਸ਼ੂ ਦੀ ਸ਼ਰਟ ਮਿਲੂਗੀ, ਬਹੁਤ ਸੋਹਣੀ ਸੰਤੂਨ ਦੀ ਤੁਹਾਨੂੰ ਬਾਟਮ ਮਿਲੂਗੀ, ਸ਼ਿਮਰ ਟਿਸ਼ੂ ਦਾ ਹੀ ਪ੍ਰਿੰਟਡ ਤੁਹਾਨੂੰ ਦੁਪੱਟਾ ਮਿਲੂਗਾ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ 3450, 3450 ਸੂਟ ਦਾ ਪ੍ਰਾਈਜ਼ ਹੈ ਜੀ। ਬਨਾਰਸੀ ਦੁਪੱਟਾ ਹੈ ਜੀ। ਜੇ ਤੁਸੀਂ ਇਹੀ ਸੂਟ ਸਾਤੋਂ ਕੱਲ੍ਹ ਨੂੰ ਬਾਏ ਕਰਦੇ ਆ ਜੀ, ਜਾਣੀ ਕਿ ਫਿਰ 4450 'ਚ ਹੋਊਗਾ। ਸੰਡੇ ਸੇਲ ਵਿੱਚ ਅੱਜ ਜਿਵੇਂ ਸਿੰਗਲ ਸਿੰਗਲ ਪੀਸ ਰਹਿ ਗਿਆ ਜੀ, ਸਾਡੇ ਕੋਲ ਕੋਈ ਦਿਖਾਉਣ ਦੀ ਆਪਸ਼ਨ ਨਹੀਂ ਹੁੰਦੀ। 3450 ਸੂਟ ਦਾ ਰੇਟ ਹੈ ਜੀ। ਅਸੀਂ ਹਰ ਹਰ ਵਾਰੀ ਜਿਸ ਦਿਨ ਦਾ ਮੇਰਾ ਚੈਨਲ ਬਣਿਆ ਜੀ, ਅਸੀਂ ਸੰਡੇ ਸੇਲ ਲਾਉਂਦੇ ਹਾਂ। ਸਾਰੀਆਂ ਭੈਣਾਂ ਨੇ ਮੇਰੀ ਬਹੁਤ ਸਪੋਰਟ ਕਰੀ ਹੈ, ਮੇਰੀ ਵੀਡੀਓ ਨੂੰ ਬਹੁਤ ਪਿਆਰ ਦਿੱਤਾ। ਅਸੀਂ ਭੈਣਾਂ ਲਈ ਵੀ ਕੁਛ ਜ਼ਰੂਰ ਕਰਦੇ ਹਾਂ। ਅਗਲਾ ਸੂਟ ਵੈਲਵਟ ਦਾ ਸੂਟ ਹੈ ਜੀ, ਬਹੁਤ ਪਿਆਰਾ ਸੂਟ ਦਾ ਕਲਰ ਹੈ ਜੀ। ਘੇਰੇ ਤੇ ਬਹੁਤ ਪਿਆਰਾ ਤੁਹਾਨੂੰ ਬਾਰਡਰ ਮਿਲੂਗਾ, ਪਸ਼ਮੀਨੇ ਦੀ ਨਾਲ ਬਾਟਮ ਮਿਲੂਗੀ, ਪਿਓਰ ਵੈਲਵਟ ਦੀ ਤੁਹਾਨੂੰ ਸਟੋਲ ਮਿਲੂਗੀ, ਬਹੁਤ ਹੀ ਪਿਆਰੀ ਬਾਰਡਰ ਲਾਇਆ ਵਾ। ਇਹ ਜੀ ਕਢਾਈ ਤੋਂ ਕੁਛ ਹਟ ਕੇ ਪੀਸ ਰੈਡੀ ਕਰਿਆ ਜੀ, ਕਿਉਂਕਿ ਜਿਵੇਂ ਬਹੁਤ ਕਢਾਈ ਹੁੰਦੀ ਹੈ ਜੀ, ਇਹ ਪੈਚ ਵਰਕ ਕਰਿਆ। ਕਿਸੇ ਭੈਣ ਦਾ ਨਹੀਂ ਮਨ ਹੈਗਾ ਜੀ ਘੇਰੇ ਤੇ ਲਾਉਣ ਨੂੰ, ਇਹ ਤੁਸੀਂ ਪਲਾਜੋ ਤੇ ਵੀ ਲਗਾ ਸਕਦੇ ਆ ਜਾਂ ਤੁਸੀਂ ਬਾਜੂ ਤੇ ਵਰਕ ਸੈੱਟ ਕਰ ਸਕਦੇ ਆ ਜੀ। ਪ੍ਰਾਈਜ਼ ਹੈਗਾ 3950। ਅਗਲਾ ਸੂਟ ਚੈੱਕ ਕਰੋ ਜੀ, ਬਹੁਤ ਹੀ ਸੋਹਣਾ ਤੁਹਾਨੂੰ ਔਰਗੈਂਜਾ ਦਾ ਫੈਂਸੀ ਸ਼ਰਟ ਮਿਲੂਗੀ, ਪਿਓਰ ਔਰਗੈਂਜਾ ਦੀ, ਵਿਸਕੋਸ ਔਰਗੈਂਜਾ ਦੀ, ਵੀ ਨੈਕ ਗਲਾ ਬਣਿਆ ਵਾ, ਥਰੈਡ ਵਰਕ ਹੋਇਆ ਵਾ, ਬਾਟਮ ਪਿਓਰ ਸਿਲਕ ਦੀ ਪਲੇਨ ਮਿਲੂਗੀ, ਦੁਪੱਟਾ ਪਿਓਰ ਔਰਗੈਂਜਾ ਦਾ ਮਿਲੂਗਾ। 3650 ਸੂਟ ਦਾ ਪ੍ਰਾਈਜ਼ ਹੈ ਜੀ, ਓਨਲੀ ਸੰਡੇ ਸੇਲ। ਜਲਦੀ ਤੋਂ ਜਲਦੀ ਇਹ ਸੇਲ ਦਾ ਲਾਹਾ ਲਓ ਜੀ। ਬਹੁਤ ਹੀ ਪਿਆਰੇ ਸੂਟ ਹੈ ਜੀ, ਸੰਡੇ ਸੇਲ, ਕੋਈ ਵੀ ਸੂਟ ਛੱਡਣ ਵਾਲਾ ਨਹੀਂ ਹੈਗਾ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਬਹੁਤ ਜ਼ਿਆਦਾ ਪਿਆਰੇ ਸੂਟ ਹੈ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ 3650। ਸਕਰੀਨ ਤੇ ਮੇਰਾ ਨੰਬਰ ਸ਼ੋ ਹੋ ਰਿਹਾ ਵੀ, ਕੋਈ ਵੀ ਮੇਰੀ ਭੈਣ ਸੂਟ ਬਾਰੇ ਕੋਈ ਜਾਣਕਾਰੀ ਲੈਣੀ ਚਾਹੁੰਦੀ ਹੈ ਤਾਂ ਮੈਨੂੰ ਕਾਲ ਕਰ ਸਕਦੀ ਹੈ ਜੀ। ਬਹੁਤ ਪਿਆਰੇ ਪਿਆਰੇ ਸੂਟ ਹੈ। ਕਈ ਮੇਰੀਆਂ ਭੈਣਾਂ ਲਾਈਟ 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 ਡਾਰਕ ਦਾ ਪਾਉਣਾ ਪਸੰਦ ਕਰਦੀਆਂ, ਉਹਨਾਂ ਲਈ ਬਹੁਤ ਡਿਜ਼ਾਈਨਰ ਪੀਸ ਤਿਆਰ ਕਰਿਆ ਜੀ। ਦੁਪੱਟਾ ਇੰਨਾ ਪਿਆਰਾ ਹੈ ਜੀ, ਕਿਆ ਕਹਿਣੇ। ਸਾਈਡ ਤੇ ਤੁਸੀਂ ਦੁਪੱਟਾ ਲਿਓ ਜੀ, ਲੌਂਗ ਸ਼ਰਟ ਬਣਾਇਓ, ਪੈਂਟ ਪਲਾਜੋ ਬਣਾਓ ਜੀ।
ਬਹੁਤ ਹੀ ਪਿਆਰਾ ਸੂਟ ਤੁਹਾਡਾ ਬਣ ਕੇ ਰੈਡੀ ਹੋਣਾ ਜੀ। ਕਲਰ ਆਪਸ਼ਨ ਬਹੁਤ ਹੈ ਜੀ, ਚੈੱਕ ਕਰੀ ਜਾਓ ਜੀ, ਕਿੰਨੇ ਪਿਆਰੇ ਪਿਆਰੇ ਕਲਰ ਹੈ ਜੀ। ਸਕਰੀਨ ਤੇ ਮੇਰਾ ਨੰਬਰ ਸ਼ੋ ਹੋ ਰਿਹਾ ਜੀ। ਸੂਟ ਬਾਰੇ ਹੋਰ ਜਾਣਕਾਰੀ ਲੈਣ ਲਈ ਤੁਸੀਂ ਕਾਲ ਕਰ ਸਕਦੇ ਹੋ ਜੀ। ਅੱਜ ਕੱਲ੍ਹ ਐਵੇਂ ਦੇ ਸੂਟ ਪਾਉਣੇ ਬਹੁਤ ਵਧੀਆ ਲੱਗਦੇ ਆ ਜੀ, ਕਿਉਂਕਿ ਇਹ ਸੂਟ ਤੁਸੀਂ ਪਾਰਟੀ ਵੀਅਰ ਤੋਂ ਬਾਅਦ ਕੋਈ ਮੇਰੀ ਬੱਚੀ, ਭੈਣ ਜੋਬ ਕਰਦੀ ਹੈ ਤਾਂ ਉੱਥੇ ਵੀ ਤੁਸੀਂ ਇਹ ਸੂਟ ਵੇਅਰ ਕਰ ਸਕਦੇ ਹੋ ਜੀ। ਅਗਲਾ ਸੂਟ ਚੈੱਕ ਕਰੋ ਜੀ, ਪਿਓਰ ਦਾ ਤੁਹਾਨੂੰ ਸੂਟ ਮਿਲੂਗਾ। ਪਿਓਰ ਔਰਗੈਂਜਾ ਦੀ 2.5 ਮੀਟਰ ਦੀ ਸ਼ਰਟ, 2.5 ਮੀਟਰ ਦੀ ਤੁਹਾਨੂੰ ਬਾਟਮ ਮਿਲੂਗੀ, ਬਹੁਤ ਹੀ ਪਿਆਰੀ। ਬਾਟਮ ਤੇ ਵੀ ਤੁਹਾਨੂੰ ਵਰਕ ਮਿਲੂਗਾ। ਦੁਪੱਟਾ ਤੁਹਾਨੂੰ ਔਰਗੈਂਜਾ ਦਾ ਲਾਈਨਿੰਗ ਵਾਲਾ ਮਿਲੂਗਾ, ਬਹੁਤ ਸੋਹਣਾ ਲਾਈਨਿੰਗ ਵਾਲਾ ਦੁਪੱਟਾ ਮਿਲੂਗਾ ਜੀ। 2250 ਸੂਟ ਦਾ ਪ੍ਰਾਈਜ਼ ਹੈ ਜੀ, 2250। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਸੇਮ ਜਿਹੜੀ ਤੁਹਾਨੂੰ ਪਿਕ ਦਿਖ ਰਹੀ ਆ, ਸੂਟ ਦੀ ਲੁੱਕ ਬਣ ਕੇ ਐਦਾਂ ਦੀ ਆਉਣੀ ਆ। ਅਗਲਾ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਤੁਹਾਨੂੰ ਸੂਟ ਮਿਲੂਗਾ ਜੀ। ਪਿਓਰ ਕਰੇਬ ਦਾ ਸੂਟ ਹੈ, ਹੈਂਡ ਵਰਕ ਹੋਇਆ ਵਾ, ਥਰੈਡ ਵਰਕ ਹੋਇਆ ਵਾ। ਸੂਟ ਦਾ ਪ੍ਰਾਈਜ਼ ਹੈਗਾ ਜੀ 6250, ਪਰ ਅੱਜ ਦੇ ਰੇਟ ਵਿੱਚ ਤੁਹਾਨੂੰ ਇਹ ਸੂਟ ਮਿਲੂਗਾ ਜੀ ਓਨਲੀ 6250 ਦਾ ਤੁਹਾਨੂੰ ਸੂਟ ਮਿਲੂਗਾ ਜੀ। ਇਹ ਸੂਟ ਅਸੀਂ 7250 ਦਾ ਵੇਚਿਆ ਪਹਿਲਾਂ। ਬਹੁਤ ਹੀ ਪਿਆਰਾ ਸੂਟ ਹੈ ਜੀ, ਸਾਰੇ ਸੂਟ ਤੇ ਵਰਕ ਹੋਇਆ ਵਾ ਜੀ, ਚੈੱਕ ਕਰੋ, ਬਹੁਤ ਸੋਹਣਾ ਸੂਟ ਹੈ ਜੀ। ਸਕਰੀਨ ਤੇ ਮੇਰਾ ਨੰਬਰ ਸ਼ੋ ਹੋ ਰਿਹਾ, ਸੂਟ ਬਾਰੇ ਹੋਰ ਜਾਣਕਾਰੀ ਲੈਣ ਲਈ ਤੁਸੀਂ ਮੈਨੂੰ ਕਾਲ ਕਰ ਸਕਦੇ ਹੋ ਜੀ। ਸੂਟਾਂ ਦੀ ਲੁੱਕ ਦੇਖ ਕੇ ਤੁਹਾਡਾ ਮਨ ਖੁਸ਼ ਹੋ ਜਾਊਗਾ, ਕਲਰ ਦੇਖ ਕੇ ਮਨ ਖੁਸ਼ ਹੋ ਜਾਊਗਾ। ਜੇ ਤੁਸੀਂ ਕੋਈ ਆਪਣੇ ਸੂਟ ਭੇਜ ਕੇ ਵੀ ਸਾਤੋਂ ਸਟਿਚ ਕਰਾਉਣਾ ਚਾਹੁੰਦੇ ਹੋ, ਉਹ ਵੀ ਅਸੀਂ ਤੁਹਾਡੇ ਸੂਟ ਕਰ ਦੂੰਗੇ ਜੀ। ਬਹੁਤ ਹੀ ਵਧੀਆ ਸੂਟ ਹੈ ਜੀ, ਕਿਉਂਕਿ ਤੁਸੀਂ ਸਾਤੋਂ ਸੂਟ ਬਾਏ ਕਰਕੇ ਵੀ ਸਟਿਚਿੰਗ ਕਰਾ ਸਕਦੇ ਹੋ, ਤੁਸੀਂ ਆਪਣੇ ਸੂਟ ਭੇਜ ਕੇ ਵੀ ਸਟਿਚਿੰਗ ਕਰਾ ਸਕਦੇ ਹੋ। ਇੱਕ ਵਾਰ ਸਟਿਚਿੰਗ ਲਈ ਜ਼ਰੂਰ ਟਰਾਈ ਕਰਿਓ, ਤੁਹਾਨੂੰ 202% ਮੈਂ ਗਾਰੰਟੀ ਦਿੰਦੀ ਹਾਂ ਕਿ ਸਾਡੀ ਸਟਿਚਿੰਗ ਵੀ ਘੱਟ ਹੈ ਅਤੇ ਸਟਿਚਿੰਗ ਵੀ ਬਹੁਤ ਵਧੀਆ ਕਰਕੇ ਦਿੰਦੇ ਹਾਂ ਜੀ। ਜਿਹੜੀਆਂ ਨੇੜੇ ਤੇੜੇ ਦੀਆਂ ਭੈਣਾਂ ਮੇਰੀ ਵੀਡੀਓ ਦੇਖਦੀਆਂ, ਉਹਨਾਂ ਨੂੰ ਸਾਡੀ ਸਟਿਚਿੰਗ ਦਾ ਪਤਾ ਹੈ ਕਿ ਕਿੱਦਾਂ ਦੀ ਸਟਿਚਿੰਗ ਕਰਦੇ ਹਾਂ। ਬਹੁਤ ਕਾਰੀਗਰ, ਬਹੁਤ ਵਧੀਆ ਕਾਰੀਗਰ ਰੱਖੇ ਹੋਏ ਆ ਜੀ ਅਸੀਂ, ਉਹ ਬਹੁਤ ਹੀ ਵਧੀਆ ਸਟਿਚਿੰਗ ਕਰਦੇ ਹਾਂ। ਅਗਲਾ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰੀ ਤੁਹਾਨੂੰ ਸ਼ਿਮਰ ਦੀ ਪ੍ਰਿੰਟ ਸ਼ਰਟ ਮਿਲੂਗੀ, ਬਹੁਤ ਸੋਹਣੀ। ਅਤੇ ਲੈਂਥ ਤੁਹਾਨੂੰ ਲੈਂਥ ਦਾ ਕੋਈ ਇਸ਼ੂ ਨਹੀਂ ਹੈਗਾ ਜੀ, ਤੁਸੀਂ ਜਿੰਨੀ ਮਰਜ਼ੀ ਲੈਂਥ ਬਣਾ ਸਕਦੇ ਹੋ। 46, 47, 48 ਤੱਕ ਲੈਂਥ ਬਣ ਸਕਦੀ ਹੈ ਜੀ। 1999 ਸੂਟ ਦਾ ਪ੍ਰਾਈਜ਼ ਹੈ ਜੀ, ਓਨਲੀ ਸੰਡੇ ਸੇਲ ਵਾਸਤੇ 1999। ਸਿੰਗਲ ਸਿੰਗਲ ਪੀਸ ਰਹਿਣ ਕਰਕੇ ਸਾਡੇ ਕੋਲ ਆਪਸ਼ਨ ਨਹੀਂ ਹੁੰਦੇ, ਅਸੀਂ ਉਹ ਸੂਟ ਨੈਕ ਸੇਲ ਵਿੱਚ ਕੱਢ ਦਿੰਦੇ ਹਾਂ ਜੀ। ਨੈਕ ਵੀ ਬਣਿਆ ਹੋਇਆ, ਘੇਰੇ 'ਤੇ ਵੀ ਬਹੁਤ ਪਿਆਰਾ ਕੰਮ ਹੋਇਆ ਹੋਇਆ। ਦੁਪੱਟਾ ਤੁਹਾਨੂੰ ਪਿਓਰ ਸ਼ਿਫੋਨ ਦਾ ਮਿਲੂਗਾ ਜੀ, ਲੈਸ ਦੀ ਫਿਨਿਸ਼ਿੰਗ ਦਿੱਤੀ ਵੀ ਹੈ ਜੀ। ਜਿਹੜੇ ਸੂਟ ਨਾਲ ਸਾਨੂੰ ਲੱਗਦਾ ਸੀ ਵੀ ਇਹਨੂੰ ਲੈਸ ਦੀ ਨੀਡ ਹੈ, ਉਹਨੂੰ ਲੈਸ ਦਈ ਵੀ ਆ, ਬਾਕੀ ਅਸੀਂ ਦੁਪੱਟੇ ਪਲੇਨ ਵੀ ਰੱਖੇ ਹੋਏ ਆ। ਇੱਕ ਵਾਰ ਤੁਸੀਂ ਸਾਨੂੰ ਜ਼ਰੂਰ ਪੁੱਛ ਲਿਓ ਸੂਟ ਬਾਏ ਕਰਨ ਤੇ ਪਹਿਲਾਂ ਜੀ, ਕਿਉਂਕਿ ਬਾਅਦ ਚੋਂ ਸੂਟ ਪਹੁੰਚੂਗਾ, ਤੁਸੀਂ ਬੋਲੂਗੇ ਵੀ ਤੁਸੀਂ ਤਾਂ ਦੁਪੱਟੇ ਤੇ ਲੈਸ ਕਿਹਾ ਸੀਗਾ ਜੀ। ਐਦਾਂ ਦਾ ਸਾਡਾ ਕੰਮ ਨਹੀਂ ਹੈ। ਕੰਮ ਸਾਡਾ ਬਿਲਕੁਲ ਸਾਫ਼ ਤੇ ਸੱਚ ਬੋਲ ਕੇ ਅਸੀਂ ਸੂਟ ਭੇਜਣਾ ਅਗਲੇ ਨੂੰ, ਕੋਈ ਕਿਸੇ ਨੂੰ ਕੰਫਿਊਜ਼ਨ ਨਹੀਂ ਰਹਿਣੀ ਚਾਹੀਦੀ ਜੀ, ਹੈ ਨਾ। ਅਗਲੇ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰੇ ਤੁਹਾਨੂੰ ਪਸ਼ਮੀਨੇ ਦੇ ਸੂਟ ਮਿਲਣਗੇ। ਆਈਸਕ੍ਰੀਮ ਚਾਰਟ ਹੈ ਜੀ, ਬਿਲਕੁਲ ਪਸ਼ਮੀਨੇ ਦੀ ਨਿਊ ਲੁੱਕ ਦੇ ਸੂਟ ਹੈ ਜੀ, ਬਹੁਤ ਸਰਦਾਰੀ ਸੂਟ ਹੈ ਜੀ। ਕੋਈ ਵੀ ਏਜ ਦਾ ਇਹਨੂੰ ਵੇਅਰ ਕਰ ਸਕਦਾ, ਕੋਈ ਛੋਟੀ ਏਜ ਦਾ, ਕੋਈ ਬੜੀ ਏਜ ਦਾ, ਆਪਣੇ ਘਰ ਵਿੱਚ ਕੋਈ ਯੰਗ ਹੈ ਉਹ ਵੀ ਇਹਨੂੰ ਪਾ ਸਕਦਾ ਜੀ। ਬਹੁਤ ਹੀ ਪਿਆਰਾ ਸੂਟ ਹੈ ਜੀ। ਲੈਂਥ ਕੋਈ ਇਸ਼ੂ ਨਹੀਂ, 56 47 ਤੱਕ ਤੁਸੀਂ ਇਹਦੀ ਲੈਂਥ ਬਣਾ ਸਕਦੇ ਆ। ਘਟਾ ਤਾਂ ਚਲੋ ਜੀ ਆਪਾਂ ਆਪਣੇ ਤਰੀਕੇ ਨਾਲ ਸਕਦੇ ਹਾਂ, ਪਰ ਲੈਂਥ ਵਧਾਉਣੀ ਮੁਸ਼ਕਲ ਹੈ। ਇਸ ਕਰਕੇ ਮੈਂ ਤੁਹਾਨੂੰ ਲੈਂਥ ਬਾਰੇ ਬਿਲਕੁਲ ਕਲੀਅਰ ਦੱਸਦੀ ਹਾਂ ਜੀ। ਸੂਟ ਦਾ ਪ੍ਰਾਈਜ਼ ਅੱਜ ਦੀ ਡੇਟ ਦਾ ਹੈਗਾ ਜੀ 1399, 1399 ਸੂਟ ਦਾ ਪ੍ਰਾਈਜ਼ ਹੈ ਜੀ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। 1399 ਸੂਟ ਦਾ ਪ੍ਰਾਈਜ਼ ਹੈ ਜੀ। ਸਕਰੀਨ ਤੇ ਮੇਰਾ ਨੰਬਰ ਸ਼ੋ ਹੋ ਰਿਹਾ, ਜਲਦੀ ਤੇ ਜਲਦੀ ਫੋਨ ਕਰੋ ਤੇ ਆਪਣਾ ਸੂਟ ਬੁੱਕ ਕਰੋ ਜੀ। ਅਗਲੇ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰੀ ਪ੍ਰਿੰਟਿੰਗ ਵਾਲੇ ਸੂਟ ਸੀਗੇ ਜੀ। ਇਹ ਤੇ ਅਸੀਂ ਥੋੜਾ ਜਿਹਾ ਇਹਨੂੰ ਹਾਈਲਾਈਟ ਕਰਤਾ ਜੀ ਤੇ ਨੈਕ ਤੇ ਵਰਕ ਕਰਤਾ, ਕਿਉਂਕਿ ਇਹ ਲੁੱਕ ਦੇਣ ਦਾ ਸਾਡਾ ਮਤਲਬ ਇਹ ਸੀ ਕਿ ਥੋੜਾ ਪਾਰਟੀ ਵੇਅਰ ਬਣ ਜਾਵੇ। ਦੇਖੋ ਜੀ, ਸਿਰਫ ਇੱਕ ਨੈਕ ਤੇ ਲੁੱਕ ਦੇਣ ਨਾਲ ਸੂਟ ਇੰਨਾ ਵਧੀਆ ਬਣ ਕੇ ਰੈਡੀ ਹੋਇਆ ਨਾ, ਬਹੁਤ ਜ਼ਿਆਦਾ। ਦੇਖੋ, ਨੈਕ ਦਾ ਨਾਲ ਚਾਕਾਂ ਤੇ ਆਪਾਂ ਪਾਈਪਿੰਗ ਲਾ ਲਈਏ, ਸੂਟ ਆਪਾਂ ਪਾਰਟੀ ਵੇਅਰ ਬਣਾ ਲਿਆ। ਸੂਟ ਦਾ ਪ੍ਰਾਈਜ਼ ਤੁਸੀਂ ਸੁਣ ਕੇ ਹੈਰਾਨ ਰਹਿ ਜਾਓਗੇ ਜੀ, 1395। 1395 ਵਿੱਚ ਤੁਹਾਨੂੰ ਹੈਂਡ ਵਰਕ ਹੋਇਆ ਵਾ ਨੈਕ ਤੇ, ਇੰਨਾ ਪਿਆਰਾ ਸੂਟ ਦਿੱਤਾ ਜੀ, ਨੈਕ ਤੇ ਹੈਂਡ ਵਰਕ ਹੋਇਆ ਵਾ। ਅਗਲਾ ਸੂਟ ਚੈੱਕ ਕਰੋ, ਬਹੁਤ ਹੀ ਸੋਹਣਾ ਸੀ ਗ੍ਰੀਨ ਜਿਹਾ ਸੂਟ ਹੈ ਜੀ। ਸੂਟ ਦਾ ਪ੍ਰਾਈਜ਼ ਪਹਿਲਾਂ ਦੇਖੋ ਜੀ, ਪ੍ਰਾਈਜ਼ ਦੇ ਹਿਸਾਬ ਨਾਲ ਤੁਹਾਨੂੰ ਸੂਟ ਦੀ ਕੁਆਲਿਟੀ ਦੇਖੋ ਜੀ ਕਿੰਨੀ ਪਿਆਰੀ ਮਿਲ ਰਹੀ ਆ। ਸੌਫਟ ਸਿਲਕ ਮਟੀਰੀਅਲ ਦਾ ਜੀ, ਸ਼ਰਟ ਦਾ ਬਹੁਤ ਹੀ ਪਿਆਰਾ, ਲੈਂਥ ਦਾ ਕੋਈ ਇਸ਼ੂ ਨਹੀਂ ਹੈਗਾ ਜੀ, ਜਿੰਨੀ ਮਰਜ਼ੀ ਤੁਸੀਂ ਲੈਂਥ ਬਣਾ ਸਕਦੇ ਆ, ਕਿਉਂਕਿ ਜੀ ਸਾਡਾ ਖੁਦ ਦਾ ਸਟੀਚਿੰਗ ਦਾ ਕੰਮ ਹੈ। ਸਭ ਕੁਝ ਅਸੀਂ ਚੈੱਕ ਕਰਕੇ ਕਸਟਮਰ ਨੂੰ ਭੇਜਦੇ ਹਾਂ। ਕੋਈ ਵੀ ਮੇਰੀ ਭੈਣ ਨੂੰ ਫਿਰ ਵੀ ਕੋਈ ਕੰਫਿਊਜ਼ਨ ਹੋਵੇ ਤਾਂ ਤੁਸੀਂ ਇੱਕ ਵਾਰ ਮੈਨੂੰ ਕਾਲ ਕਰ ਸਕਦੇ ਆ, ਲੈਂਥ ਬਾਰੇ ਪੁੱਛ ਸਕਦੇ ਆ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ 1850 ਰੁਪਿਆ, ਸਿਰਫ ਅੱਜ ਦਾ ਰੇਟ ਓਨਲੀ 1850 ਰੁਪਿਆ। ਅੱਜ ਦੀ ਵੀਡੀਓ ਬਹੁਤ ਲੰਬੀ ਆ, ਸਾਰੇ ਸੂਟ ਸੇਲਾਂ ਵਾਲੇ ਆ ਜੀ, ਬੁਟੀਕ ਸਟਾਈਲ ਸੂਟ ਹੈ ਜੀ। ਕੋਈ ਮੇਰੀ ਭੈਣ ਸੂਟ ਬਾਏ ਕਰੇ ਬਿਨਾਂ ਰਹਿ ਨਾ ਜਾਵੇ ਜੀ। ਅਗਲਾ ਸੂਟ ਚੈੱਕ ਕਰੋ ਜੀ, ਯੈਲੋ ਡਾਰਕ ਔਰ ਲਾਈਟ ਦਾ ਯੈਲੋ ਕੰਟਰਾਸਟ ਹੈ ਜੀ, ਬਹੁਤ ਪਿਆਰਾ। ਹਲਦੀ ਲਈ ਇਹ ਸੂਟ ਬਹੁਤ ਬੈਸਟ ਹੈ ਜੀ, ਕਿਉਂਕਿ ਮੇਰੀਆਂ ਛੋਟੀਆਂ ਭੈਣਾਂ, ਬੱਚੀਆਂ ਇੰਨੇ ਹੈਵੀ ਸੂਟ ਪਾ ਕੇ ਅੱਜ ਕੱਲ੍ਹ ਨਹੀਂ ਖੁਸ਼ ਹੈਗੀਆਂ ਸਾਰੀਆਂ, ਕਿਉਂਕਿ ਜੀਨ ਟੋਪ ਪਾਉਣੀ ਇੱਕਦਮ ਆਪਾਂ ਸੂਟ ਵੇਅਰ ਕਰਨੇ ਉਹਨਾਂ ਲਈ ਥੋੜ੍ਹਾ ਮੁਸ਼ਕਲ ਹੁੰਦਾ। ਇਸ ਕਰਕੇ ਬਿਲਕੁਲ ਲਾਈਟ weight ਦੇ ਸੂਟ ਰੈਡੀ ਕਰੇ ਆ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ 1999, 1999 ਸੂਟ ਦਾ ਪ੍ਰਾਈਜ਼ ਹੈ ਜੀ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੀ ਜਾਓ ਜੀ। ਬਹੁਤ ਪਿਆਰੇ ਪਿਆਰੇ ਸੂਟ ਹੈ, ਸਿੰਗਲ ਸਿੰਗਲ ਪੀਸ ਹੈ। ਜਿਨ੍ਹਾਂ ਦੀ ਪੇਮੈਂਟ ਮੇਰੇ ਕੋਲ ਪਹਿਲਾਂ ਆ ਗਈ, ਉਹਨਾਂ ਲਈ ਇੱਕ ਸੂਟ ਰੱਖਿਆ ਜਾਊਗਾ ਜੀ। ਬਾਕੀ ਕਈ ਮੇਰੀਆਂ ਭੈਣਾਂ ਕਮੈਂਟ ਕਰਦੀਆਂ ਕਿ ਤੁਸੀਂ ਫੋਰਨ ਵਾਲਿਆਂ ਲਈ ਜ਼ਿਆਦਾ ਪਹਿਲ ਦਿੰਦੇ ਆ। ਦੇਖੋ ਜੀ, ਮੇਰੇ ਲਈ ਕੋਈ ਫੋਰਨ ਵਾਲਾ ਖਾਸ ਨਹੀਂ, ਕੋਈ ਇੱਥੇ ਵਾਲਾ ਨਹੀਂ, ਮੈਨੂੰ ਸਾਰੇ ਹੀ ਬਹੁਤ ਪਿਆਰੇ ਆ। ਜਿਹੜੀ ਮੇਰੀ YouTube family ਹੈ ਨਾ, ਮੈਨੂੰ ਸਾਰੇ ਹੀ ਆਪਣੀ ਫੈਮਿਲੀ ਵਾਂਗੂ ਪਿਆਰੇ ਆ। ਜਿਹਦੀ ਦੇਖੋ ਭੈਣ, ਮੇਰਾ ਬਿਜ਼ਨਸ ਹੈ, ਹੈ ਨਾ, ਬਿਜ਼ਨਸ ਵਿੱਚ ਮੈਂ ਇੱਦਾਂ ਫਰਕ ਕਰੂੰਗੀ ਕਿਸੇ ਨਾਲ ਵੀ ਇਹ ਮੇਰਾ ਨੇੜੇ ਤੋਂ, ਇਹ ਮੇਰਾ ਦੂਰ ਤੋਂ, ਮੇਰਾ ਬਿਜ਼ਨਸ ਨਹੀਂ ਸਹੀ ਚੱਲੂਗਾ। ਉਹ ਮੈਨੂੰ ਪਤਾ ਜਾਂ ਮੇਰੇ ਪਰਮਾਤਮਾ ਨੂੰ ਪਤਾ ਵੀ ਮੈਂ ਸਾਰੇ ਕਸਟਮਰਾਂ ਦੀ ਕਿੰਨੀ ਰਿਸਪੈਕਟ ਕਰਦੀ ਹਾਂ ਜੀ, ਠੀਕ ਹੈ। ਇਹ ਸੂਟ ਹੈਗਾ ਜੀ 1900 ਦਾ, ਓਨਲੀ SALE ਵਿੱਚ ਤੁਹਾਨੂੰ 1900 ਦਾ ਸੂਟ ਮਿਲੂਗਾ ਜੀ। ਦੇਖੋ, ਸਾਰੇ ਕਸਟਮਰ ਮੇਰੇ ਲਈ ਰੱਬ ਦਾ ਰੂਪ ਹੈ। ਦੇਖ, ਜਿਹਦੀ ਪੇਮੈਂਟ ਆ ਗਈ, ਮੈਂ ਤੁਹਾਨੂੰ ਕਲੀਅਰ ਕਈ ਕਿਸੇ ਟਾਈਮ ਨਾ ਵੀਡੀਓ ਵੀ ਸਕਰੀਨਸ਼ਾਟ ਵੀ ਸੈਂਡ ਕਰ ਦੂੰਗੀ ਵੀ ਦੇਖੋ ਜੀ, ਜਿਹਦੀ ਪੇਮੈਂਟ ਆਈ ਆ ਉਹਨੂੰ ਸੂਟ ਪਾਰਸਲ ਕਰਿਆ ਗਿਆ ਜੀ, ਹੈ ਨਾ। ਕਈ ਹੁੰਦੇ ਆ ਕਿ ਜਿਹੜੇ ਮੇਰੇ ਕੋਲ ਖੁਦ ਕੱਪੜੇ ਸਟਿਚ ਕਰਾਉਂਦੇ ਆ, ਉਹ ਵੀ ਆ ਕੇ ਬਾਅਦ 'ਚ ਕਹਿੰਦੇ ਨੇ, ਦੀਦੀ ਇਹ ਸੂਟ ਸਾਨੂੰ ਰੱਖ ਦਿਓ। ਤਾਂ ਨਹੀਂ ਦੀਦੀ, ਜਿਹੜਾ ਰੂਲ ਹੈ ਉਹ ਸਾਰਿਆਂ ਲਈ ਸੇਮ ਹੈ ਜੀ। ਅਗਲਾ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਸੂਟ ਹੈ। ਜਿਵੇਂ ਕਿ ਆਪਣੇ ਘਰ ਵਿੱਚ ਕੋਈ ਫੰਕਸ਼ਨ ਹੈ, ਆਪਾਂ ਥੋੜ੍ਹਾ ਰੇਂਜ ਦਾ ਵੀ ਕਈ ਵਾਰ ਧਿਆਨ ਰੱਖਦੇ ਹਾਂ। ਦੇਖੋ ਜੀ, ਖਰਚੇ ਸਭ ਦੇ ਹੀ ਬਹੁਤ ਹੈ, ਉਹਨਾਂ ਲਈ ਬਹੁਤ ਹੀ ਪਿਆਰਾ ਇੱਕ ਸੂਟ ਰੈਡੀ ਕਰਿਆ ਜੀ। ਸਟੱਫ ਤੁਹਾਨੂੰ ਮਿਲੂਗਾ ਜੀ ਸ਼ਿਮਰ, ਸ਼ਿਮਰ ਕੱਪੜੇ ਦੀ ਕੁਆਲਿਟੀ ਬਹੁਤ ਬੈਸਟ ਹੈ ਜੀ। ਹੈਂਡ ਵਰਕ ਕਰਿਆ ਜੀ। ਦੁਪੱਟਾ ਨਾਲ ਰੱਖਿਆ ਔਰਗੈਂਜਾ ਦਾ, ਦੁਪੱਟਾ ਥੋੜ੍ਹਾ ਲਾਈਟ weight ਰੱਖਿਆ ਰੇਟ ਦੇ ਹਿਸਾਬ ਨਾਲ ਜੀ। ਦੇਖੋ, ਸਾਰਾ ਕੁਝ ਕੱਢਣਾ ਹੁੰਦਾ ਹੈ ਨਾ। ਸੂਟ ਦਾ ਪ੍ਰਾਈਜ਼ ਹੈਗਾ ਜੀ 1550। 1550 ਵਿੱਚ ਅਸੀਂ ਤੁਹਾਨੂੰ ਇੰਨੀ ਵਧੀਆ ਕੁਆਲਿਟੀ ਦਾ ਸੂਟ ਦੇ ਰਹੇ ਹਾਂ, ਤੁਹਾਡਾ ਮਨ ਖੁਸ਼ ਹੋ ਜਾਊਗਾ ਦੇਖ ਕੇ। ਇੰਨਾ ਸੋਹਣਾ ਸੂਟ ਹੈ ਜੀ। ਕਲਰ ਕੰਟਰਾਸਟ ਕਿਆ ਕਹਿਣੇ, ਕਲਰ ਕੰਟਰਾਸਟ ਬਹੁਤ ਜ਼ਿਆਦਾ ਵਧੀਆ ਹੈ ਜੀ। ਓਨਲੀ ਅੱਜ ਦੀ SALE, ਅੱਜ SALE ਹੈ ਜੀ, Sunday sale। ਜਲਦੀ ਤੋਂ ਜਲਦੀ ਤੁਸੀਂ ਮੈਸੇਜ ਕਰੋ। ਵੀਡੀਓ ਥੋੜ੍ਹੀ ਲੇਟ ਹੋ ਗਈ ਅੱਜ, ਕਿਸੇ ਜ਼ਰੂਰੀ ਕੰਮ ਵਿੱਚ ਫਸੇ ਹੋਏ ਸੀਗੇ ਜੀ, ਨਹੀਂ ਤਾਂ ਮੈਂ ਮਾਰਨਿੰਗ ਵਿੱਚ Sunday sale ਦੀ ਵੀਡੀਓ ਜ਼ਰੂਰ ਪਾ ਦਿੰਦੀ ਹਾਂ। ਮਾਰਨਿੰਗ ਈਵਨਿੰਗ ਦੋਨੋਂ ਟਾਈਮ ਪੈਂਦੀ ਆ, ਪਰ ਅੱਜ ਇੱਕ ਹੀ ਵੀਡੀਓ ਪਈ ਆ, ਇਸ ਕਰਕੇ ਵੀਡੀਓ ਥੋੜ੍ਹੀ ਲੰਬੀ ਆ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ 1295। ਸੂਟ ਦਾ ਪ੍ਰਾਈਜ਼ ਹੈਗਾ 1295। ਬਲਿਊ ਕਲਰ ਦਾ ਸੂਟ ਹੈ। ਸੂਟ ਦੇਖੋ ਕਿੰਨਾ ਪਿਆਰਾ, ਇਹ ਤਾਂ ਬਿਲਕੁਲ ਇੱਕ ਹੀ ਪੀਸ ਹੈ ਸਾਡੇ ਕੋਲ। ਜਿਹੜੀ ਭੈਣ ਦੀ ਪੇਮੈਂਟ ਆ ਗਈ, ਅਸੀਂ ਉਹਨੂੰ ਇਹ ਸੂਟ ਭੇਜ ਦੇਣਾ ਜੀ। ਬਹੁਤ ਹੀ ਪਿਆਰਾ ਸੂਟ ਹੈ ਜੀ, ਬਲਿਊ ਕਲਰ ਦਾ, ਪੂਰਾ ਹੈਵੀ ਵਰਕ ਹੋਇਆ ਵਾ। ਸੂਟ ਦਾ ਪ੍ਰਾਈਜ਼ ਹੈਗਾ ਜੀ 1295। 1295 ਵਿੱਚ ਤੁਹਾਨੂੰ ਇੰਨੇ ਹੈਵੀ ਵਰਕ ਦਾ ਸੂਟ, ਜਿਹੜੀ ਤੁਹਾਨੂੰ ਪਿਕ ਸ਼ੋ ਹੋ ਰਹੀ ਆ, ਸੇਮ ਸੂਟ ਦੀ ਲੁੱਕ ਬਣ ਕੇ ਐਵੇਂ ਦੀ ਬਣਨੀ ਆ। ਸੂਟ ਚੈੱਕ ਕਰੋ ਜੀ, ਕਿੰਨਾ ਜ਼ਿਆਦਾ ਪਿਆਰਾ ਹੈ।
ਸੂਟ ਦੇ ਕਿਆ ਕਹਿਣੇ ਜੀ, 1295 ਸੂਟ ਦਾ ਪ੍ਰਾਈਜ਼ ਹੈ ਜੀ। ਅਗਲੇ ਸੂਟ ਚੈੱਕ ਕਰੋ ਜੀ, ਵੈਲਵਟ ਦੇ, ਵੈਲਵਟ ਦਾ ਸੂਟ ਮਿਲੂਗਾ ਜੀ। ਵੈਲਵਟ ਦੀ ਸ਼ਾਲ ਦੇਖੋ ਕਿੰਨੀ ਪਿਆਰੀ ਆ, ਕੱਟ ਵਰਕ ਹੋਇਆ ਵਾ, ਬਹੁਤ ਪਿਆਰਾ। ਸੂਟ ਦਾ ਪ੍ਰਾਈਜ਼ ਹੈਗਾ ਜੀ 1750, 1750 ਸੂਟ ਦਾ ਪ੍ਰਾਈਜ਼ ਹੈ ਜੀ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ, ਬਹੁਤ ਹੀ ਪਿਆਰਾ ਸੂਟ ਹੈ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ 1750। ਸਕਰੀਨ ਤੇ ਮੇਰਾ ਨੰਬਰ ਸ਼ੋ ਹੋ ਰਿਹਾ ਜੀ, ਸੂਟ ਬਾਰੇ ਹੋਰ ਜਾਣਕਾਰੀ ਲੈਣ ਲਈ ਤੁਸੀਂ ਸਾਨੂੰ ਕਾਲ ਕਰ ਸਕਦੇ ਆ। ਜਿੱਦਾਂ ਤੁਸੀਂ ਮੇਰੀਆਂ ਵੀਡੀਓ ਨੂੰ ਪਿਆਰ ਦੇ ਰਹੇ ਆ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ thank you ਮੇਰੀਆਂ ਭੈਣਾਂ ਦਾ, ਮੈਨੂੰ ਇੰਨਾ ਪਿਆਰ ਕਰਦੀਆਂ, ਪਰਸਨਲੀ ਫੋਨ ਕਰਕੇ ਵੀ ਸਾਡੇ ਨਾਲ ਗੱਲ ਕਰਦੀਆਂ ਜੀ। ਇੰਨਾ ਸੋਹਣਾ ਮਤਲਬ ਕਿ ਉਹਨਾਂ ਨੇ ਮੇਰੇ ਨਾਲ ਆਪਣੇ ਲਿੰਕ ਰੱਖੇ ਵੇ ਆ। ਜ਼ਰੂਰੀ ਨਹੀਂ ਜੀ ਆਪਾਂ ਨੇ ਸੂਟ ਹੀ ਲੈਣਾ, ਜਿਹੜੀ ਤੁਸੀਂ ਮੈਨੂੰ ਰੋਜ਼ ਮੇਰੀ ਵੀਡੀਓ ਦੇਖਦੇ ਆ, ਮੈਨੂੰ ਵਧੀਆ ਵਧੀਆ ਕਮੈਂਟ ਕਰਦੇ ਆ, ਫੋਨ ਕਰਦੇ ਆ, ਤੁਹਾਡਾ ਬਹੁਤ ਬਹੁਤ ਦਿਲੋਂ thank you so much video ਨੂੰ ਇੰਨਾ ਪਿਆਰ ਦੇਣ ਲਈ। ਇੱਦਾਂ ਹੀ ਮੇਰੀ ਵੀਡੀਓ ਨੂੰ ਪਿਆਰ ਕਰਦੇ ਰਹੋ ਜੀ।